ਆਹ ਗੁੰਡਾਗਰਦੀ ਏ ਸ਼ਹਿਰ ਦੇ ਵਿੱਚ ਮਾਂ ਪਿਓ ਨੂੰ ਵੇਖ ਲਓ ਆਹ ਤੁਹਾਡੇ ਬੱਚੇ ਨੇ ਜਿਹੜੇ ਗੰਦ ਪਾਉਂਦੇ ਫਿਰਦੇ ਨੇ ਤੇ ਸ਼ਹਿਰ 'ਚ ਗੁੰਡਾਗਰਦੀ ਨਹੀਂ ਹੁੰਦੀ ਨਹੀਂ ਭਾਵੇਂ ਸਾਡੀਆਂ ਧੀਆਂ ਨੇ ਸਾਡੇ ਸਾਰੇ ਪੰਜਾਬ ਦੀਆਂ ਧੀਆਂ ਨੇ ਜੇ ਇਹੋ ਜਿਹੀ ਕੋਈ ਗੁੰਡਾਗਰਦੀ ਕਰਾਂਗੇ ਇਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਣਾ।
ਕਿਹੜਾ ਪਿੰਡ ਇਹਨਾਂ ਦਾ ਇਹ ਲੱਧੂ ਵਾਲਾ ਪਿੰਡ ਹੈ ਕਿੰਨਾ ਮੁੰਡਾ ਤੂੰ ਹੈ ਆ ਸੁਰਿੰਦਰ ਕੁਮਾਰ ਦਾ ਮੁੰਡਾ ਲੱਧੂ ਵਾਲੇ ਵੇਖ ਲਓ ਰਾਏ ਸਿੰਘ ਬਰਾਦਰੀ ਦੇ
ਇਹਨੂੰ ਬਿਠਾਓ ਮਗਰ। ਤਾਂ ਇਹਨਾਂ ਨੂੰ ਉੱਥੇ ਖੋਲ ਦੇਣਾ
ਦੇਖਦੇ ਆ ਪ੍ਰਸ਼ਾਸਨ ਇਹਨਾਂ ਨੂੰ ਥਾਣੇ ਲੈ ਕੇ ਜਾਂਦਾ ਜਾਂ ਨਹੀਂ ਜਾਂਦੇ ਇਹਨਾਂ ਵਿਰੁੱਧ ਕੀ ਕਾਰਵਾਈ ਤੁਸੀਂ ਇੱਕ ਕੰਮ ਕਰੋ, ਪਿਆਰ ਨਾਲ ਦੱਸੋ ਕੀ ਕਰਨਾ, ਤੁਹਾਨੂੰ ਛੱਡ ਦਾਂਗੇ ਇੱਥੇ ਨਹੀਂ ਕੀ ਕਰਨਾ ਇੱਥੇ ਬੋਲੋ ਕੀ ਕਰਨਾ
ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਥਾਣੇ ਲੈ ਕੇ
ਇਹਨਾਂ ਨੂੰ ਲੈ ਕੇ ਜਾਣਾ ਯਾਰ
ਦੱਸੋ
ਗਲਤੀ ਮੰਨੀ ਨੇ ਬਾਬਾ ਜੀ ਤੁਹਾਨੂੰ ਨਹੀਂ ਉਹ ਬਈ ਨੰਬਰ ਕਿਸੇ ਨੂੰ ਨਹੀਂ ਦੇਣਾ ਬਾਬਾ ਜੀ।
ਨੰਬਰ ਕੀ ਦੇਣਾ ਤੁਸੀਂ ਇਹ ਦੱਸੋ ਨਾ ਜੇ ਮੰਨ ਜਾ ਕੋਈ ਛੱਡ ਦਾਂਗੇ
ਲਿਖਿਆ ਜ਼ਰੂਰ ਹੈ ਦੇਣਾ ਕਿਸੇ ਨੂੰ
ਹੁਣੇ ਤੂੰ ਮੰਨੀ ਹੈ ਹੁਣ ਤੂੰ ਮੰਨਿਆ ਹੈ
ਫਿਰ ਰਗੜ ਲੈਣਾ
ਕੈਮਰੇ 'ਚ ਮੰਨਿਆ ਕੈਮਰੇ 'ਚ
2 ਮਿੰਟ ਪਹਿਲਾਂ ਤੂੰ ਮੰਨਿਆ ਹੈ।
ਹਾਂ ਹਾਂਜੀ
ਕੈਮਰੇ 'ਚ ਮੰਨਿਆ
ਕੈਮਰੇ ਤਾਂ ਸਾਡੇ ਕੋਲ ਤੇਰੀ ਵੀਡੀਓ ਹੈਗੀ ਏ ਤੂੰ ਮੰਨਿਆ ਹੈ।
ਨਾ ਹੀ ਹਲੇ ਦੇਣਾ ਕਿਸੇ ਨੂੰ ਹਲੇ ਲਿਖਿਆ ਹੈ ਨੰਬਰ ਕੱਲਾ ਜਿਹੜੇ ਬਾਬਾ ਭਾਈ ਗਲਤੀ ਹੋ ਗਈ ਤੁਹਾਨੂੰ ਕਹਿ ਦਿਆ
ਕਾਹਦੇ ਵਾਸਤੇ ਲਿਖਿਆ ਹੈ? ਉਹ ਯਾਰ ਕਾਹਦੇ ਵਾਸਤੇ ਨੰਬਰ ਲਿਖਿਆ ਹੈ?
ਆ ਇਧਰ ਵੀਡੀਓ 'ਚ ਵੇਖ ਨਾ
ਆਹ ਗੁੰਡਾਗਰਦੀ ਏ ਸ਼ਹਿਰ ਦੇ ਵਿੱਚ ਮਾਂ ਪਿਓ ਨੂੰ ਵੇਖ ਲਓ ਆਹ ਤੁਹਾਡੇ ਬੱਚੇ ਨੇ ਜਿਹੜੇ ਗੰਦ ਪਾਉਂਦੇ ਫਿਰਦੇ ਨੇ ਤੇ ਸ਼ਹਿਰ 'ਚ ਗੁੰਡਾਗਰਦੀ ਨਹੀਂ ਹੁੰਦੀ ਨਹੀਂ ਭਾਵੇਂ ਸਾਡੀਆਂ ਧੀਆਂ ਨੇ ਸਾਡੇ ਸਾਰੇ ਪੰਜਾਬ ਦੀਆਂ ਧੀਆਂ ਨੇ ਜੇ ਇਹੋ ਜਿਹੀ ਕੋਈ ਗੁੰਡਾਗਰਦੀ ਕਰਾਂਗੇ ਇਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਣਾ।
ਕਿਹੜਾ ਪਿੰਡ ਇਹਨਾਂ ਦਾ ਇਹ ਲੱਧੂ ਵਾਲਾ ਪਿੰਡ ਹੈ ਕਿੰਨਾ ਮੁੰਡਾ ਤੂੰ ਹੈ ਆ ਸੁਰਿੰਦਰ ਕੁਮਾਰ ਦਾ ਮੁੰਡਾ ਲੱਧੂ ਵਾਲੇ ਵੇਖ ਲਓ ਰਾਏ ਸਿੰਘ ਬਰਾਦਰੀ ਦੇ ਆਏ ਰਾਏ ਸਿੰਘ ਬਰਾਦਰੀ ਦੇ
ਹੁਣ ਜੇ ਜੇ ਸ਼ਹਿਰ ਦਾ ਕੋਈ ਬ- ਬੰਦਾ ਕੋਈ ਮਗਰ ਆਉਂਦਾ ਹੈ, ਇੱਕ ਵਾਰੀ ਸਾਨੂੰ ਜ਼ਰੂਰ ਮਿਲੇ।
ਮੰਡੀਰ ਮੰਡੀਰ
ਕਰਦੇ ਫਿਰਦੇ ਜੀ
ਹੁਣ ਇਹਨਾਂ ਨੂੰ
ਖਾਲਸਾ ਜੀ ਇਹਨਾਂ ਨੇ ਇੱਕ ਵਾਰ ਚੇਤਾਵਨੀ।
ਕੀ
ਇਹਨਾਂ ਨੂੰ ਥਾਣੇ ਲੈ ਕੇ ਜਾਵਾਂਗੇ, ਇਹਨਾਂ ਦੀ ਪੰਚਾਇਤ ਬਣਾ, ਪੰਚਾਇਤ ਨੂੰ ਪੁੱਛਾਂਗੇ ਵੀ ਇਹੋ ਜਿਹੇ ਗੁੰਡੇ ਛੱਡੇ ਤੁਸੀਂ ਇਹਨਾਂ ਦੇ ਮਾਂ ਪਿਓ ਨੇ ਪੰਚਾਇਤ ਆਊਗੀ ਫਿਰ ਗੱਲ ਕਰਾਂਗੇ।
ਇਹਨਾਂ ਦੀ ਪੰਚਾਇਤ ਮਾਂ ਪਿਓ ਨੂੰ ਬੁਲਾਓ ਇੱਥੇ
ਆਹ ਗੁੰਡਾਗਰਦੀ ਠੱਲ ਕੇ ਛੱਡਣੀ ਅਸੀਂ ਭਾਵੇਂ ਜਿਵੇਂ ਸਾਡੇ ਸੂਤ ਆਏ। ਪਿੰਡ ਲੱਧੂ ਵਾਲਾ ਚਲੋ।
ਲੱਧੂ ਵਾਲਾ ਇਹਨਾਂ ਦੋਵਾਂ ਦੀ ਬਾਂਹ।